ਆ ਆਪਣੇ ਕੋਲ ਮੱਝ ਆ ਗਈ ਬੂਰੀ।
ਇਹ ਵੀਰ ਜੀ ਆਪਣੇ ਘਰ ਦੀ ਮੱਝ ਆ।
ਅੱਛਾ, ਘਰੋਂ ਹੀ ਸੇਲ ਕਰਦੇ ਆ?
ਹਾਂਜੀ, ਘਰੋਂ ਸੇਲ ਕਰਦੇ ਆ, ਆਪਣੀ ਚਵਾਈ ਹੋਈ ਆ ਆਪਣੇ ਹੱਥੀਂ, ਆਪਾਂ ਨੂੰ ਪਤਾ ਵਾ।
ਠੀਕ ਹੈ,
ਇਹਨੇ ਵੀਰ ਜੀ ਸੱਜਰ ਨੇ ਬਾਰਾਂ ਕੁ ਲੀਟਰ ਦੁੱਧ ਦਿੱਤਾ ਵਾ।
ਠੀਕ ਆ ਜੀ। ਲਓ ਵੀ ਬਾਡੀ ਬਾਡੀ ਢਾਂਚਾ ਮੇਰੇ ਭਰਾ ਮਾਰੋ ਨਿਗਾ, ਸਿੰਗਲ ਕਾਰੀ ਹੱਡੀ ਆ, ਵੇਖੋ ਮੇਰੇ ਭਰਾ, ਠੀਕ ਆ ਜੀ। ਆਹ ਦੇਖੋ, ਸੋ ਕਾਰੀ ਸਿੰਗਲ ਹੱਡੀ ਤੇ ਸੋਹਣਾ ਪਿੱਠ ਪੁੜਾ, ਠੀਕ ਆ ਜੀ। ਤੇ ਬੂਰੀ ਆ ਗਈ ਆ, ਗੋਲਡਨ ਬੂਰੀ ਆ। ਬਾਕੀ ਉੱਪਰ ਕੰਬਲੀ ਕੁੰਬਲੀ ਵੇਖੋਗੇ, ਹੇਅਰ ਵਾਲ ਵੇਖੋਗੇ, ਜੱਤ ਵੇਖੋਗੇ ਤੇ ਬਿਲਕੁਲ ਗੋਲਡਨ। ਤੇ ਇਹ ਲੱਖੇ ਵੀਰ ਸੂਵੇ ਕਿੰਨੇ ਲਈ ਗੱਭਣ ਅੱਗੇ?
ਵੀਰ ਜੀ ਇਹ ਚੌਥੇ ਸੂਏ ਲਈ ਗੱਭਣ ਆ, ਤੀਸਰਾ ਸੂਆ ਆਪਾਂ ਚੋਇਆ ਵਾ ਆਪਣੇ ਘਰ।
ਹਾਂ ਠੀਕ ਆ।
ਹਾਂਜੀ, ਤੇ ਬਾਰਾਂ ਕੁ ਲੀਟਰ, ਬਾਰਾਂ ਕਦੀ ਤੇਰਾਂ ਐਵਰੇਜ ਠੰਡੀ ਧੀਰੀ ਆ।
ਹਾਂ ਹਾਂ
ਫਿਰ ਇਹ ਆ ਵੀ ਨਾ ਇਹਨੇ ਆਪਣੇ ਤੋਂ ਅਜੇ ਤੱਕ ਟੀਕਾ ਲਿਆ ਤੇ ਨਾ ਕੋਈ ਗੱਲਬਾਤ, ਲੱਤ ਛੜੀ ਵਾਲਾ ਕੰਮ ਹੀ ਆ।
ਹੂੰ ਹੂੰ
ਇਸ ਤਰ੍ਹਾਂ ਬਸ ਬਹਿ ਜਾਣਾ ਪਹਾੜਾ ਪਾ ਕੇ, ਇਹਨੇ ਨਹੀਂ
ਹੂੰ ਹੁਣ ਵੀ ਤੁਸੀਂ ਆਂਦੇ ਵੀ ਮੰਨ ਲਓ ਜਿਵੇਂ ਤੁਹਾਡੇ ਘਰ ਦੀ ਮੱਝ ਆ, ਹੁਣ ਵੀ ਤੁਸੀਂ ਆਂਦੇ ਵੀ ਕੋਈ ਕਦੇ ਟੀਕਾ ਲਾਉਣ ਦੀ ਲੋੜ ਨਹੀਂ ਪਈ?
ਕੋਈ ਟੀ- ਆ- ਆਪਣੇ ਘਰ ਆਪਣੇ ਘਰ ਕੋਈ ਚੋ ਲੂਗਾ ਨਾ ਇਹਦਾ ਵੀ, ਆਪਣੇ ਘਰ ਤੇ ਬੇਸ਼ੱਕ ਪਹਾੜੇ ਤੇ ਭਾਵੇਂ ਚੋਵੇ ਤੇ ਭਾਵੇਂ ਇਦਾਂ ਕੋਈ ਬਹਿ ਜੇ।
ਹਾਂ ਹਾਂ
ਹਾਂ, ਅਗਲੇ ਘਰ ਹੋ ਸਕਦਾ ਲਵੇ ਭਾਵੇਂ ਨਾ ਹੀ ਲਵੇ, ਉਤਰਾ ਅਜੇ ਤੱਕ ਨਾ ਲੈਣ ਵਾਲੀ ਗੱਲ ਨਹੀਂ, ਸ਼ੁਰੂ ਤੋਂ ਨਹੀਂ ਇਹਨੇ ਟੀਕਾ ਲਿਆ।
ਬਟ ਟੀਕਾ ਨਹੀਂ ਲਿਆ ਕਦੀ।
ਨਾ ਨਾ।
ਬਾਕੀ ਮੇਰੇ ਭਰਾ ਇੱਕ ਵਾਰੀ ਚੈੱਕ ਕਰਾਉਣੇ ਆ ਤੁਹਾਨੂੰ, ਲੇਵੇ ਆਰਡਰ ਦੀ ਕੁਆਲਿਟੀ ਕਰ ਲਿਓ ਚੈੱਕ। ਤੇ ਬਾਰਾਂ ਤੇਰਾਂ ਵੀਰਾਂ ਦਾ ਵੀ ਬਾਰਾਂ ਤੇਰਾਂ, ਗਿਆਰਾਂ ਬਾਰਾਂ, ਬਾਰਾਂ ਤੇਰਾਂ ਲੀਟਰ ਦੁੱਧ ਚਵਾਉਣ ਵਾਲੀ।
ਹਾਂਜੀ, ਇਹਨਾਂ ਦਈ ਗਈ ਆ।
ਬਾਕੀ ਆਹ ਵੇਖੋ,
ਹੁਣ ਮੌਜੂਦਾ ਥੱਲੇ ਸਾਢੇ ਪੰਜ ਤੋਂ ਛੇ ਲੀਟਰ ਦੁੱਧ ਹੋਊਗਾ,
ਬਾਕੀ ਪੂਛ ਮੇਰੇ ਭਰਾ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਜਿਵੇਂ ਆਪਾਂ ਗੱਲ ਕਰਦੇ ਨੇ ਵੀ ਵੇਖੋ ਮੇਰੇ ਭਰਾ, ਠੀਕ ਆ ਜੀ, ਜਿੱਦਾਂ ਮਰਜ਼ੀ ਮੋੜੀ ਚੱਲੋ, ਠੀਕ ਆ। ਤੇ ਬਿਲਕੁਲ ਮੁੱਢ ਤੋਂ ਬਰੀਕ ਪੂਛ ਆ ਤੇ ਬਰੀਕ ਪਤਲਾ ਪਿੰਡਾ।
ਫੁੱਲ ਵਜਨ ਵੱਟੇ ਵਾਲੀ ਆ। ਹਾਂਜੀ ਹਾਂਜੀ,
ਤੇ ਚੌਥੇ ਸੂਏ ਵਾਸਤੇ ਗੱਭਣਾ ਸਾਢੇ ਚੌਂ ਮਹੀਨਿਆਂ ਦੀ।
ਸਾਢੇ ਚੌਵਾਂ ਮਹੀਨੇ, ਪੌਣੇ ਪੰਜਾਂ ਦੀ ਲਾ ਲਓ, ਭਾਵੇਂ ਸਾਢੇ ਚਾਰ ਦੀ ਲਾ ਲੇ।
ਲਓ ਵੀ ਸਾਢੇ ਚੌਂ ਮਹੀਨਿਆਂ ਦੀ ਲਾ ਲਓ, ਠੀਕ ਆ ਜੀ।
ਹਾਂਜੀ,
ਕੋਈ ਪੌਣੇ ਪੰਜ ਲਾ ਲੇ, ਕੋਈ ਸਾਢੇ ਚੌਂ ਮਹੀਨਿਆਂ ਦੀ ਲਾ ਲੇ।
ਵੀ ਛੇ ਕੁ ਲੀਟਰ ਦੁੱਧ ਪੰਜ ਲਾ ਕੇ ਚੱਲੇ ਕੋਈ ਵੀਰ ਆਪਦੇ, ਕਿਉਂਕਿ ਜਾ ਕੇ ਕਿਲੋ ਖੰਡ ਉਹ ਚੀਜ਼ਾਂ ਨਹੀਂ ਵੀਰ ਹੈਗੀਆਂ, ਰੂੰ ਵਰਗੀ ਪੋਲੀ।
ਭੂਰ ਛੱਟੇ ਤੋਂ ਬਚੀ ਹੈ, ਭੂਰ ਛੱਟੇ ਤੋਂ, ਠੀਕ ਆ ਵੀ। ਧਾਰਾਂ ਦੀ ਵੀ ਕੋਈ ਬਾਤ ਘਾਟਾ ਲਾ ਕੋਈ ਕੰਮ ਨਹੀਂ ਹੈਗਾ, ਠੀਕ ਆ ਜੀ।
ਨਾ ਨਾ, ਉਹ ਚੀਜ਼ ਨਹੀਂ ਵੀਰ, ਕੋਈ ਵੀ ਚੀਜ਼ ਆਊ ਆਪਾਂ ਪਹਿਲਾਂ ਦੱਸਾਂਗੇ।
ਬਾਕੀ ਮੱਝ ਮਿੱਠੀ ਆ, ਠੀਕ ਆ ਜੀ, ਚਾਰੇ ਥਣ ਆ। ਬਾਕੀ ਥਣ ਥੁਣ ਮੇਰੇ ਭਰਾ ਪੂਰਾ ਮੁੱਠੀ ਮੁੱਠੀ ਵਾਲਾ ਥਣ ਲੱਗਾ। ਤੇ ਸੱਜਰ ਦਾ ਦੁੱਧ ਵੀ ਤੁਹਾਨੂੰ ਨੋਟ ਕਰਾ ਦਿੱਤਾ ਇਸ ਵਕਤ। ਦੁੱਧ ਵੀ ਮੇਰੇ ਭਰਾ ਇੱਥੇ ਆਣ ਕੇ ਲੱਖੇ ਦੇ ਫਾਰਮ ਤੇ ਮੇਰੇ ਭਰਾ ਪਹਾੜਾ ਪਾ ਕੇ ਜਾਂ ਇਸੇ ਤਰ੍ਹਾਂ ਥਾਪੀ ਮਾਰ ਕੇ ਤੁਹਾਨੂੰ ਚਵਾ ਦੂਗਾ।
ਹਾਂਜੀ,
ਲੱਖੇ ਵੀਰ ਕੱਢਿਓ ਬਾਹਰ ਇਹਨੂੰ ਵੀ। ਬਹੁਤ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਚਲੋ ਪੈਸਾ ਹਰੇਕ ਭਰਾ ਨੇ ਲਾਉਣਾ, ਕੋਈ ਕਿਸੇ ਤਰ੍ਹਾਂ ਦਾ ਪਸ਼ੂ ਲੱਭ ਰਹੇ ਹੋ ਤੁਸੀਂ, ਕੋਈ ਕਿਸੇ ਤਰ੍ਹਾਂ ਦਾ। ਬੂਰੀ ਮੱਝ ਭਰਾਵਾਂ ਨੂੰ ਦਿਖਾ ਦਿੰਦੇ ਆ, ਸਿਰੋਂ ਬੇਸ਼ੱਕ ਸਿੰਗ ਖੁੱਲਾ, ਉਹ ਤੁਸੀਂ ਵੇਖ ਹੀ ਲੈਣਾ।
ਸਿਰ ਜ਼ਰੂਰ ਖੁੱਲਾ ਵਾ ਪਰ ਹੈ ਬਹੁਤ ਠੰਡੀ ਧੀਰੀ ਆ।
ਹਾਂ ਲਓ ਜੀ, ਕਰੋ ਚੈੱਕ। ਹਾਈਟ ਕੱਦ ਬੇਸ਼ੱਕ ਮੀਡੀਅਮ ਮੰਨ ਕੇ ਸੌਦਾ ਕਰ ਲਿਓ, ਸਿੰਗਲ ਕਾਰੀ ਹੱਡੀ ਆ ਤੇ ਪਲੀ ਪਲੋਸੀ ਆ, ਕੋਈ ਲਿਸ ਪਾਣੇ ਦੇ ਵਿੱਚ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਅੱਗੇ ਮੇਰਾ ਭਰਾ ਚਲੋ ਕੋਈ ਚਾਰ ਮਹੀਨੇ ਜਿਹੜਾ ਸਾਂਭ ਲੂਗਾ, ਚੰਗੀ ਸੇਵਾ ਕਰ ਲੂਗਾ ਤੇ ਕੱਲ ਨੂੰ ਦੋ ਰੁਪਈਏ ਤੁਹਾਡੇ ਨਾਲ ਵੀ ਰਲਾ ਦੂਗੀ। ਚਲੋ ਕਿਸੇ ਭਰਾ ਨੇ ਘਰੇ ਰੱਖਣੀ ਆ ਮੱਝ, ਅੱਜ ਕੋਈ ਸਵਾ ਲੱਖ ਦੀ, ਇੱਕ ਤੀਹ, ਇੱਕ ਪੈਂਤੀ, ਕੱਲ ਨੂੰ ਜਿਹੜੇ ਭਰਾ ਨੇ ਆਵਾਂ ਧਾਵਾਂ ਤੇ ਮੁੱਲ ਕਰਨਾ ਤੇ ਅੱਜ ਅੱਧੋ ਅੱਧ ਰੇਟ ਤੇ ਮਿਲ ਜੂਗੀ। ਮਾਰਿਓ ਨਿਗਾਹ, ਠੀਕ ਆ ਜੀ। ਸੋ ਬਾਕੀ ਉਹ ਗੱਲ ਉਹ ਜਿਵੇਂ ਕਲਾਕਾਰ ਨੇ ਵੀ ਜਾਂ ਲਿਖੀ ਵੀ ਆ ਵੀ ਚੁੰਘਦਿਆਂ ਬੂਰੀਆਂ ਤੇ ਖੇਡਦੇ ਕਬੱਡੀਆਂ, ਤੇ ਚਲੋ ਜਿਹੜੇ ਭਰਾ ਦਾ ਸ਼ੌਂਕ ਅੱਗੇ ਕੋਈ ਖੇਡ ਕਬੱਡੀ ਖੇਡਣ ਦਾ ਮੇਰੇ ਭਰਾ ਨਾਲੇ ਬੂਰੀਆਂ ਚੁੰਘੂ ਤੋਂ ਨਾਲੇ ਕੌਡੀਆਂ ਖੇਡੋ, ਠੀਕ ਆ ਜੀ।
ਹਾਂਜੀ, ਬਾਕੀ ਦਿੰਦੀ ਕੱਟੀਆਂ ਵੀਰ।
ਦਿਨ ਦੀ ਵੀਹ ਕੱਟੀਆਂ ਨੇ।
ਹਾਂਜੀ ਹਾਂਜੀ।
ਲੈ ਵੀ ਆ ਫਰੰਟ ਤੋਂ ਇੱਕ ਵਾਰੀ ਜਸ਼ਨ ਫਿਰ ਚੈੱਕ ਕਰਾ ਦਈਏ, ਫੇਸ ਕੁਆਲਿਟੀ ਵਿਖਾ ਦੇ ਭਰਾਵਾਂ ਨੂੰ ਵੀ ਦੂਰੋਂ ਲਾਗਿਓਂ ਕਿਸੇ ਭਰਾ ਨੇ ਤੁਰਨਾ, ਕੱਲੀ ਕੱਲੀ ਸ਼ੈ ਮੇਰੇ ਵੀਰ ਵੇਖ ਲਿਆ ਜੇ ਇੱਕ ਵਾਰੀ, ਠੀਕ ਆ ਜੀ।
ਕਿਸੇ ਵੇਲੇ ਹੁੰਦਾ ਨਾ ਵੀ ਤੋਰਾ ਨਹੀਂ ਹੁਣ ਕੀ ਗੱਲ, ਇਹ ਗੱਲ ਨਹੀਂ, ਕੰਮ ਸਰੀਰ ਐ ਝੋਟੀਆਂ ਵਾਲਾ।
ਹਾਂ
ਚਲੋ ਆਪਾਂ ਜੋ ਜਿਹੜਾ ਸੂਆ ਸੂਆ ਆਪਣੇ ਘਰ ਆਪਾਂ ਉਹ ਦੱਸਤਾ।
ਨਾ ਸਹੀ ਆ ਵੀ ਤਿੰਨ ਸੂਬੇ ਸੂਈ ਆ ਤੁਹਾਡੇ ਕੋਲ ਆ, ਤੀਜੇ 'ਚ ਹੁਣ ਚੱਲਣ ਵੀ ਡਈ ਆ।
ਹਾਂਜੀ ਹਾਂਜੀ ਹਾਂਜੀ। ਤੀਜੇ ਚੱਲਣ ਦੇ ਤੇ ਚੌਥੇ ਨੂੰ ਗੱਭਣ ਆ।
ਬਾਕੀ ਬਾਡੀ ਢਾਂਚਾ ਲੱਖੇ ਵੀਰ ਮਾੜਾ ਸਿੱਧੀ ਕਰਿਓ ਪਰਾਂ ਨੂੰ, ਪਰ ਇੱਥੇ ਰੋਕਿਆ ਜੀ ਵੀਰੇ, ਇੱਥੇ ਰੋਕ ਲਿਆ ਜੀ। ਲਾ ਵੀ ਬੇਲ ਬੂਲ, ਹਾਈਟ, ਕੱਦ, ਲੈਂਥ ਦਾ ਇੱਕ ਅੰਦਾਜ਼ਾ ਹੋ ਜਾਊਗਾ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਐਨ ਬਿਲਕੁਲ ਲਿਫਾਫੇ ਵਰਗੀ ਸਕਿਨ ਆ ਕਰਮ ਵਾਲੀ ਦੀ, ਪਤਲੀ ਉੱਪਰੋਂ, ਤੇ ਬਾਕੀ ਫੱਬਦੀ ਆ ਮੱਝ ਜਿੰਨੀ ਵੀ ਆ। ਜੇਕਰ ਸਿੰਗ ਖੁੱਲਾ ਥੋੜਾ ਜਿਹਾ, ਕਈ ਵਾਰ ਨੀਲੀ ਰਾਵੀ ਦੀਆਂ ਮੱਝਾਂ ਨੂੰ ਚਾਹੇ ਬੂਰੀਆਂ ਨੂੰ ਸਿੰਗ ਖੁੱਲਾ ਅੱਜ ਤੇ ਬਹੁਤ ਸੋਹਣੀਆਂ ਲੱਗਦੀਆਂ ਨੇ, ਕੋਈ ਮਾੜੀ ਗੱਲ ਵੀ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਜਿੱਦਾਂ ਮਰਜ਼ੀ ਸੱਜਣ ਕੋਈ ਚੋਗੇ ਲੈ ਕੇ ਜਾਵੇ, ਚਾਹ ਪਾਣੀ ਦਾ ਡੰਗ ਵੀ ਚੰਗਾ ਸਾਰਦੀ ਆ।
ਹਾਂਜੀ। ਦੋਵੇਂ ਟਾਈਮ ਚੋ ਕੇ ਖੜੇ, ਇਹ ਨਹੀਂ ਵੀ ਕੋਈ ਅੱਠੀ ਪੈਰੀ ਮਿਲਦੀ, ਦੋਵੇਂ ਟਾਈਮ ਵਿੱਚ ਚਵਾਈ ਕਰੀ।
ਹਾਂ, ਕੋਈ ਦੋ ਢਾਈ, ਕੋਈ ਢਾਈ ਪੌਣੇ ਪੌਣੇ ਤਿੰਨ ਕਿਲੋ ਦੁੱਧ ਇੱਕ ਟਾਈਮ ਦਾ।
ਹਾਂਜੀ ਹਾਂਜੀ, ਇੱਕ ਟਾਈਮ ਦਾ।
ਲਓ ਜੀ, ਪੰਜ ਤੋਂ ਛੇ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ। ਬਾਕੀ ਬਹੁਤ ਪਿਆਰੀ ਮੱਝ ਆ, ਚਲੋ ਜਿਹੜਾ ਭਰਾ ਮੇਰਾ ਸਾਂਭ ਲੂਗਾ ਅੱਗੇ ਰੁਪਈਏ ਤੁਹਾਡੇ ਰਲਾ ਦੂਗੀ ਨਾਲ। ਹਾਂ ਠੀਕ ਆ, ਠੀਕ ਆ ਜੀ। ਲੱਖੇ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ?
ਡਿਮਾਂਡ ਵੀਰ ਇਹਦੀ ਵੀ ਜਾਇਜ਼ ਹੀ ਆ, ਪਚਾਸੀ ਦੇ ਦਈਏ।
ਹਾਂਜੀ, ਪਚਾਸੀ ਦੀ, ਪਚਾਸੀ ਦੇ ਵੀ ਹੱਕ ਰੱਖਦੀ ਹੈ, ਪਰ ਪਚਾਸੀ ਦੀ ਆਪਾਂ ਦੇਈਏ ਨਾ
ਹਾਂਜੀ, ਬਿਆਸੀ ਦੀ ਵੀਰ ਜੀ ਪਹੁੰਚ ਕਰ ਦਾਂਗੇ ਤੇ ਹਜ਼ਾਰ ਘੱਟ ਅੱਸੀ ਦੀ ਆਪਾਂ ਦੇ ਦਾਂਗੇ।
ਆ ਹਜ਼ਾਰ ਘੱਟ,
ਹਾਂ, ਅੱਸੀ ਚੋਂ ਹਜ਼ਾਰ ਛੱਡ ਦਾਂਗੇ, ਛੋਟ ਛੱਪਾ ਕਰ ਦਾਂਗੇ ਹੋਰ।
ਠੀਕ ਆ।
ਹਾਂਜੀ
ਲਓ ਵੀ ਇੱਕ ਘੱਟ ਅੱਸੀ ਦੀ। ਬਾਕੀ ਮੇਰੇ ਭਰਾ ਠੀਕ ਆ ਜੀ, ਕੋਈ ਭੈਣ ਭਰਾ ਸੌਦਾ ਕਰਦਾ ਥੋੜਾ ਬਹੁਤਾ ਵੀਰ ਮੌਕੇ ਤੇ ਹੋਰ ਮਾਨਤਾਨ ਕਰ ਦੂਗਾ।
ਹਾਂਜੀ, ਮੌਕੇ ਤੇ ਹੋਰ ਮਾਨਤਾ ਹੋ ਜੂ ਵੀਰ।
ਬਾਕੀ ਮੱਝ ਬੜੀ ਪਿਆਰੀ ਆ, ਚੰਗੀ ਆ।
ਬਾਕੀ ਦੋ ਡੰਗ ਚੋ ਕੇ ਖੜਨ ਆਪਣੇ ਘਰ, ਕੋਈ ਟੀਕੇ ਦਾ ਇਹ ਗੱਲ ਗਰੰਟੀ ਹੋਊ, ਆਪਣੇ ਘਰ ਟੀਕਾ ਨਹੀਂ ਰਹਿੰਦੀ।
ਹਾਂ ਹਾਂ, ਆਹ ਦੇਖੋ, ਠੀਕ ਆ ਜੀ। ਸੋ ਜਿੰਨੀ ਆ ਸਾਫ ਸੁਥਰੀ ਕਰਮ ਵਾਲੀ ਆ, ਆਹ ਲੈ, ਠੀਕ ਆ ਜੀ। ਸੋ ਚੰਗੀ ਮੱਝ ਆ, ਇੱਕ ਘੱਟ ਅੱਸੀ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਘੱਟ।